ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਅੱਜ ਅਸੀਂ ਆਏ ਹਾਂ ਲੋਪੋ, ਸਾਡੇ ਗਵਾਂਢ ਪਿੰਡ, ਬਾਈ ਸੁਖਜਿੰਦਰ ਹੁਣਾਂ ਦੇ ਘਰੇ। ਬਾਈ ਸੁਖਜਿੰਦਰ ਆਪ ਤਾਂ ਹੈ ਨਹੀਂ ਸੀ ਮਿੱਤਰੋ, ਤੇ ਉਹਨਾਂ ਦੇ ਵੱਡੇ ਬਾਈ ਸਾਨੂੰ ਮਿਲ ਗਏ। ਘਰੇ ਕੰਮ ਕਰੀ ਜਾਂਦੇ ਸੀਗੇ, ਤੁਹਾਨੂੰ ਦਿਖਾਉਣਾ ਮੈਂ ਤੇ ਨਾਲੇ ਗੱਲਬਾਤ ਵੀ ਕਰਾਵਾਂਗੇ। ਉਹ ਦੇਖੋ ਬਾਈ, ਬਾਈ ਗੁਰਮੀਤ ਕੰਮ ਕਰੀ ਜਾਂਦਾ ਮਿੱਤਰੋ। ਘਰੀ ਮਸ਼ੀਨ ਲਾਈ ਆ ਬਾਈ ਦੀ, ਮੱਕੀ ਮੁੱਕੀ ਐਨ ਪੀਣ ਪੂਣ ਨੂੰ ਦਾਣਾ ਦੂਣਾ ਬਣਾਉਂਦੇ ਆ। ਤੇ ਬਸ ਥੋੜਾ ਜਿਹਾ ਹੁਣ ਟਾਈਮ ਲੱਗਦਾ ਤੇ ਫ੍ਰੀ ਹੋ ਕੇ ਤੁਹਾਡੀ ਮੈਂ ਗੱਲ ਕਰਾਉਂਦਾ ਵਾਂ। ਚਲੋ ਆਉਂਦਾ ਨਾ ਬਾਈ। ਬਾਈ ਸੁਖਜੀਤ ਬਾਈ ਦਾ ਮੁੰਡਾ ਖੜਾ, ਬਾਈ ਪਾਣੀ ਲੈ ਕੇ ਆ ਸਾਡੇ ਵਾਸਤੇ। ਹੋਰ ਠੀਕ ਆ ਬਾਈ? ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਬਾਈ?
ਸਤਿ ਸ਼੍ਰੀ ਅਕਾਲ। ਹਾਂ, ਵਧੀਆ ਵਧੀਆ, ਚੜ੍ਹਦੀ ਕਲਾ।
ਬਾਈ ਹੁਣੀ ਲਿਬੜੇ ਫਿਰਦੇ ਮਿੱਤਰ, ਕੰਮ ਕਾਰ ਕਰਦੇ ਫਿਰਦੇ ਸੀਗੇ।
ਠੀਕ ਆ।
ਤੇ ਆਪਾਂ ਬਾਈ ਨੂੰ ਮਿਲਣਾ ਸਪੈਸ਼ਲੀ ਘਰੋਂ ਮਿਲਣ ਆਏ ਆ। ਤੇ ਦੂਜਾ ਬਾਈ ਆਪਣਾ ਸੁਖਜਿੰਦਰ ਬਾਈ ਹੈ ਨਹੀਂ ਸੀਗਾ, ਤੇ ਆਪਾਂ ਨੂੰ ਇਹ ਬਾਈ ਮਿਲ ਗਏ ਘਰੇ, ਵੱਡੇ ਭਾਈ ਉਹਨਾਂ ਦੇ। ਤੇ ਸਾਡੇ ਪਹਿਲਾਂ ਆਪਾਂ ਨਿੱਕੇ ਹੁੰਦੇ ਅਸੀਂ ਆਉਂਦੇ ਰਹੇ ਆ, ਇਹਨਾਂ ਦਾ ਕੰਮ ਪਹਿਲਾਂ ਫੈਂਸ ਦਾ ਹੁੰਦਾ ਸੀਗਾ ਬਾਈ ਉਹਨਾਂ ਦਾ। ਤੇ ਬਾਈ ਹੋਰ ਤੁਸੀਂ ਠੀਕ ਹੋ?
ਐ ਚੜ੍ਹਦੀ ਕਲਾ, ਹੋਰ ਐ ਠੀਕ ਹੈ ਜਮਾਂ।
ਵਧੀਆ ਕੰਮ ਕਾਰ ਚੱਲਦਾ? ਹਾਂ, ਅਸੀਂ ਤਾਂ ਆਪ ਬਾਗੋ ਬਾਗ ਹੋ ਗਏ ਮਿਲ ਕੇ ਬਾਈ ਨੂੰ, ਹੈਂ ਜੱਫੀ ਪਾ ਲਈਏ ਅਸੀਂ।
ਉਹ ਲਿਬੜੇ ਪਏ ਕਿਵੇਂ ਆ?
ਤੇ ਬਾਈ ਬਸ ਤੁਹਾਡੀ ਕਿਰਪਾ ਚਾਹੀਦੀ ਹੈ।
ਸੈੱਟ ਚੱਲਦਾ ਕੰਮ ਕਾਰ ਨੂੰ? ਠੀਕ ਆ ਪਿੰਡ? ਠੀਕ ਆ, ਠੀਕ ਆ। ਕੀ ਪ੍ਰੀਤ ਗਿੱਲ ਦੇ ਨਾਂ ਤੇ ਆ?
ਪ੍ਰੀਤ ਗਿੱਲ ਤੇ ਮਾੜਾ ਜਿਹਾ ਆਪਣੇ ਕਹਿ ਦਿਓ ਭਰਾਵਾਂ ਨੂੰ।
ਪ੍ਰੀਤ ਗਿੱਲ ਆ ਬਾਈ ਦਾ ਪੇਜ ਆ, ਬਹੁਤ ਵਧੀਆ ਵੀਡੀਓ ਪਾਉਂਦਾ।
ਹੂੰ ਹਾਂ
ਤੇ ਸਾਰੇ ਜਾਣੇ ਜਾ ਕੇ ਪਹਿਲਾਂ ਦੇਖੋ ਵੀਡੀਓ, ਚੰਗੀਆਂ ਲੱਗੀਆਂ ਤੇ ਫੇਰ ਤੁਸੀਂ ਪੇਜ ਨੂੰ ਫੋਲੋ ਕਰ ਹੀ ਲੈਣਾ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਵਧੀਆ ਮੁੰਡਾ ਕੰਮ ਕਰਦਾ, ਇਹੋ ਜਿਹੇ ਮੁੰਡਿਆਂ ਦੀ ਸਪੋਰਟ ਕਰਨੀ ਚਾਹੀਦੀ ਹੈ। ਤੇ ਬਾਈ ਨੂੰ ਮੈਂ ਨਾ ਯਾਰ, ਉਹਦਾ ਜਦੋਂ ਤੈਨੂੰ ਚੰਗਾ ਲੱਗਿਆ ਲੋਕਾਂ ਨੇ ਆਪੇ ਹੀ, ਚੰਗੇ ਕੰਮ ਦਾ ਹੀ ਮੁੱਲ ਪੈਂਦਾ ਹਨਾ।
ਹਾਂਜੀ, ਆਪਾਂ ਵੀ ਗੰਦ ਮੰਦ ਨਹੀਂ ਪਾਉਂਦੇ ਬੜਾ। ਹਾਂ, ਗੰਦ। ਹਾਂ ਹਾਂ ਹਾਂਜੀ, ਇਹ ਗੱਲ ਸਹੀ। ਹਾਂ, ਚੰਗੀ ਗੱਲ, ਸਹੀ ਗੱਲ ਹੈ ਜੀ।
ਤੇ ਚੰਗੀਆਂ ਵੀਡੀਓ ਪਾਵੇਂਗਾ ਤੈਨੂੰ ਲੋਕਾਂ ਨੇ ਆਪਦੇ ਆਪ ਫੋਲੋ ਕਰੀ ਜਾਣਾ, ਮਾੜਾ ਪਾ ਦੇਂਗਾ ਤੇ ਉਹ ਸਾਰੇ ਚਲੇ ਜਾਣਗੇ।
ਹਾਂ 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 ਅਸੀਂ ਬਾਈ ਹੁਣਾਂ ਤੋਂ ਹੀ ਸਿੱਖੇ ਆ ਚੀਜ਼ਾਂ ਜਿਹੜੀਆਂ ਬਾਈ ਹੁਣੀ ਦੱਸੀ ਜਾਂਦੇ, ਇਹਨਾਂ ਤੋਂ ਸਿੱਖੇ ਆ ਅਸੀਂ ਪਹਿਲਾਂ ਨਿੱਕੇ ਹੁੰਦੇ ਵੀ ਚੰਗੀ ਚੀਜ਼ ਪਾਉਣੀ ਤਾਂ ਹੀ ਬੰਦਾ ਸਲਾਮ ਕਰਦਾ ਬਈ, ਇੱਜ਼ਤ ਵੀ ਆ ਚਾਰ ਬੰਦਿਆਂ 'ਚ।
ਬਸ ਹੌਲੀ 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 ਗਰੋ ਕਰ ਜਾਂਦਾ ਬੰਦਾ।
ਹਾਂ
ਤੇ ਕਿਉਂ ਜੇ ਚੰਗੀ ਚੀਜ਼ ਆ ਹੌਲੀ ਹੌਲੀ ਚੱਲ ਪੂਗਾ।
ਹੂੰ ਹਾਂ
ਜਿਹੜਾ ਕੰਮ ਹੌਲੀ ਹੌਲੀ ਚੱਲਿਆ ਹੁੰਦਾ ਉਹ ਸਦਾ ਲਈ ਚੱਲਦਾ ਰਹਿੰਦਾ।
ਹਾਂ, ਉਹ ਸਦਾ ਹੀ ਰਹਿੰਦਾ, ਸਹੀ ਗੱਲ ਆ।
ਜਿਹੜਾ ਤੁਸੀਂ ਇੱਕਦਮ ਬੂਸਟ ਕਰਨ ਨੂੰ ਫਿਰਦੇ ਹੋ, ਫਿਰ ਇੱਕਦਮ ਚੱਲਦਾ ਇੱਕਦਮ।
ਹਾਂ ਹਾਂ, ਉਹ ਜ਼ਰੂਰੀ ਦਾ ਨਹੀਂ, ਹਾਂ, ਉਹ ਨਹੀਂ ਕੰਮ ਆਉਂਦਾ, ਲੋਟ ਆਉਂਦਾ। ਤੇ ਚਲੋ ਮਿੱਤਰੋ ਵੀ ਚੱਲਦੇ ਆ ਆਪਾਂ, ਬਾਈ ਹੁਣੀ ਵੀ ਕੰਮ ਕਰਦੇ ਸੀ, ਉਹਨਾਂ ਟਾਈਮ ਸਾਡੇ ਵਾਸਤੇ ਕੱਢਿਆ, ਧੰਨਵਾਦ ਕਰਦੇ ਆ ਬਾਈ ਹੁਣਾਂ ਦਾ ਅਸੀਂ। ਤੇ ਚੰਗਾ, ਠੀਕ ਹੈ ਬਾਈ ਜੀ।
ਠੀਕ ਆ ਵੀ, ਸਾਰੇ ਫੋਲੋ ਕਰ ਲਓ ਬਾਈ ਦੇ ਪੇਜ ਨੂੰ।
ਤੇ ਹਾਂ ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।